ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਖੰਨਾ ਮੰਡੀ ਤੇ ਆਪਾਂ ਇੱਥੇ ਤੁਹਾਨੂੰ ਚੈੱਕ ਕਰਾਵਾਂਗੇ ਬਹੁਤ ਹੀ ਟੌਪ ਕਲਾਸ ਮੋਹਰਾ ਨਸਲ ਦੇ ਚੰਗ ਡੰਗਰ ਜੀ। ਪਰਮ ਨਾਲ ਆਪਾਂ ਕਰਾਂਗੇ ਗੱਲ। ਬਹੁਤ ਹੀ ਟੌਪ ਕਲਾਸ ਦੇ ਮੋਹਰਾ ਨਸਲ ਦੇ ਜਾਨਵਰ ਲੈ ਕੇ ਆਏ ਬਾਈ ਅੱਜ, ਤੇ ਆਪਾਂ ਵੀਡੀਓ ਤੁਹਾਡੇ ਤੱਕ ਸ਼ੇਅਰ ਕਰਾਂਗੇ ਜਰੂਰ ਜੀ।
ਟਾਈਮ ਖਰਾਬ ਕਰਿਆ ਵੇਲੇ ਜੇ ਉਹ ਡੰਗਰ ਨਾ ਜਿਹੜਾ ਸਾਡੇ ਮਤਲਬ ਦਾ ਹੋਵੇ।
ਤੁਹਾਡੇ ਮਤਲਬ ਦੀਆਂ ਹੈਗੀਆਂ ਨੇ ਜੀ।
ਬਹੁਤ ਹੀ ਟੌਪ ਕਲਾਸ ਝੋਟੀ ਬਾਈ ਮੋਹਰਾ ਨਸਲ ਦੀ।
ਮੈਂ ਕੀ ਕੋਈ ਕੋਈ ਚੋਈ ਹੋਊਗੀ। ਜੇ ਕਿਤੇ ਘਰੋਂ ਆਈ ਹੁੰਦੀ, ਮੈਂ ਤੈਨੂੰ ਦੱਸ ਦਿੰਦਾ।
ਜੇ ਘਰੋਂ ਆਈ ਹੁੰਦੀ।
ਤੇ ਜੇ ਅਸਲ ਮੈਂ ਠੀਕ ਆ ਜੀ। ਹਾਂ ਜੀ ਵੀਰੇ, ਆਟੋ ਮੰਡੀ ਆਏ ਆ। ਪੁੱਛ ਲੈ ਮਾੜਾ ਜਿਹਾ ਇੱਕ ਮਿੰਟ।
ਬਹੁਤ ਟੌਪ ਕਲਾਸ ਝੋਟੀ। ਤੇ ਬਾਈ ਪਰਮ ਬਾਈ, ਹਿਸਾਬ ਕਿਤਾਬ ਵੀਰੇ ਥੱਲੇ ਜੀ?
ਹਾਂ ਜੀ। ਦੁੱਧ ਤਾਂ ਵੀਰੇ 13-14 ਕਿਲੋ ਬੋਲੀ ਤੋਂ ਸਟਾਰਟ ਆ, ਪਰਸੋਂ ਦੀ ਸੂਈ ਹੋਈ ਆ।
ਅੱਛਾ ਜੀ, ਠੀਕ ਹੈ ਵੀਰੇ। ਤੇ ਨਾਲ ਕੀ ਵੀਰੇ ਤੇ?
ਹਾਂ ਜੀ, ਆ ਜਾ ਉਰੇ।
ਨਾਲ ਕੀ ਵੀਰੇ ਤੇ?
ਨਾਲ ਕੱਟਾ ਜੀ।
ਅੱਛਾ ਜੀ, ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ ਜੀ?
ਮੁੱਲ ਤਾਂ ਬਾਈ ਨੂੰ ਵੇਚੀ ਆ ਜੀ।
ਅੱਛਾ, ਕਿੰਨੇ ਦੀ ਜੀ?
ਮੁੱਲ ਨਹੀਂ ਦੱਸਣਾ ਵੀਰੇ।
ਅੱਛਾ, ਠੀਕ ਹੈ ਵੀਰੇ। ਤੇ ਜਾਨਵਰ ਬਹੁਤ ਟੌਪ ਦਾ ਬਾਈ, ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਬਹੁਤ ਹੀ ਚੰਗੀ ਜਾਨਵਰ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਤੇ ਪਰਮ ਬਾਈ ਤੋਂ ਲਵਾਂਗੇ ਜਾਣਕਾਰੀ ਆਪਾਂ ਇਹਦੀ। ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਝੋਟੀ,
ਲਈ ਆ ਹਰਿਆਣੇ ਵਾਲੇ।
ਥਣਾ ਵਿੱਚ ਪ੍ਰੋਪਰ ਗੈਪ ਹੈ,
ਉੱਤਰ ਦੀ ਇਹ ਜੇ ਕੀਮਤ ਕਰਨ ਲੱਗ ਗਏ ਬਾਈ 85 ਨਹੀਂ ਕਰਦੇ, ਬਾਲਾ ਨਫਾ ਮੰਗਦੇ ਨਹੀਂ ਕਰਦੇ, ਗਾਹਕ ਹੈ ਇਹ ਵੀ ਤੁਹਾਡੇ ਨਾਲ ਵੀ ਇਹੋ ਜਿਹਾ। ਹਾਂ, ਮੈਂ 85 ਨਹੀਂ ਕਹਿ ਦੋ ਤੇਰੇ ਕੋਲ ਤੁਹਾਡੇ ਨਾਲ ਵੀ ਜਾਣੀ ਹੈ ਜੀ, ਫਿਰ ਤੁਹਾਨੂੰ ਪਤਾ ਹੀ ਹੈ 5000 ਚਾਰ ਚਾਹ ਦੇ ਕੰਮ ਦੀ ਕਰਾ ਦਿਓ ਜੀ।
ਚੈੱਕ ਕਰੋ ਮੇਰਾ ਵੀਰ, ਥਣਾ ਵਿੱਚ ਪ੍ਰੋਪਰ ਗੈਪ ਹੈ। ਹਿਸਾਬ ਕਿਤਾਬ ਹੈ ਜੀ।
ਇਹ ਵੀ ਝੋਟੀ ਚੌਥੇ ਸੂਈ ਹੈ ਵੀਰੇ, 15 ਕਿਲੋ ਸਟਾਰਟ ਆ, ਦੂਜਾ ਸੂਆ ਮਰਾ ਦੇਣੇਗਾ।
ਅੱਛਾ ਜੀ, ਅੱਛਾ ਵੀਰੇ।
ਖੋਲ ਦੇ।
ਤੇ ਬਾਈ ਬਹੁਤ ਹੀ ਟੌਪ ਕਲਾਸ ਝੋਟੀ ਹੈ। ਤੇ ਬਾਈ ਅਟਰ ਕੁਆਲਿਟੀ ਚੈੱਕ ਕਰੋ, ਬਾਕੀ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਚਾਰਾਂ ਵਿੱਚ ਹੀ ਵੀ ਟੌਪ ਕਲਾਸ ਝੋਟੀ ਹੈ ਬਾਈ।
ਅਸਲ ਕੁਆਲਿਟੀ ਵਾਲੀ ਹੈ ਜੀ, ਮੈਂ ਨਹੀਂ ਮਾੜੀ ਲੰਦੇ ਵੀਰੇ ਆਪਾਂ।
ਤੇ ਲੇਵੇ ਦੀ ਚੰਗੀ ਹੈ ਜਾਨਵਰ, ਪਿੱਠ ਪੁੱਟ ਦੀ ਬਹੁਤ ਚੰਗੀ ਹੈ ਬਾਈ। ਤਾਂ ਵੀਰ ਮੋੜ ਲਓ ਜੀ, ਚੰਗਾ ਜਾਨਵਰ ਹੈ ਬਾਈ। ਬਾਈਆਂ ਕੋਲ ਸਾਰੀਆਂ ਝੋਟੀਆਂ ਟੌਪ ਕਲਾਸ ਦੀਆਂ ਨੇ, ਚੈੱਕ ਕਰੋ ਮੇਰਾ ਵੀਰ। ਹਿਸਾਬ ਕਿਤਾਬ ਝੋਟੀ ਦਾ ਜੀ,
ਇਹ ਝੋਟੀ ਥੱਲੇ 14-15 ਕਿਲੋ ਬੋਲੀ ਤੋਂ ਸਟਾਰਟ ਹੋਈ ਹੈ ਜੀ।
ਕਿੰਨੇ ਦਿਨ ਹੋਏ ਸੂਈ ਨੂੰ ਜੀ?
ਇਹਨੂੰ ਚੌਥਾ ਦਿਨ ਹੈ ਜੀ।
ਅੱਛਾ ਜੀ, ਤੇ ਮੁੱਲ ਮਾਲ ਇਹਦਾ ਵੀ?
ਮੁੱਲ ਮੌਕੇ ਤੇ ਜੀ।
ਅੱਛਾ, ਮੌਕੇ ਤੇ ਜੀ। ਹੈਲੋ। ਬਾਈ ਨਾਲ ਕੀ ਇਹਦੇ ਜੀ?
ਇਹਦੇ ਨਾਲ ਕੱਟੀ ਹੈ ਜੀ।
ਅੱਛਾ ਜੀ, ਬਹੁਤ ਹੀ ਟੌਪ ਕਲਾਸ ਝੋਟੀ ਬਈ, ਆ ਖੋਲ ਕੇ ਦਿਖਾ ਦੂੰਗਾ ਜੀ।
ਚੰਗਾ ਜਾਨਵਰ ਹੈ ਬਾਈ, ਮੋਹਰਾ ਨਸਲ ਦੀ ਝੋਟੀ ਹੈ, ਬਹੁਤ ਚੰਗਾ ਜਾਨਵਰ ਹੈ ਮੇਰੇ ਵੀਰ। ਝੋਟੀ ਬਹੁਤ ਦੇਖੋ, ਥਣਾ ਦੀ ਪ੍ਰੋਪਰ ਗੈਪ ਹੈ ਥਣਾ ਵਿੱਚ ਤੇ ਲੇਵੇ ਦੀ ਬਹੁਤ ਚੰਗੀ ਹੈ ਵੀਰੇ। ਇਧਰ ਨੂੰ ਘੁਮਾ ਲਿਓ, ਇਧਰ ਨੂੰ। ਤੇ ਸਿੰਗਾਂ ਹੀ ਦੇਖੋ ਮੇਰਾ ਵੀਰ, ਖੁੰਡੀ ਹੈ ਪੂਰੀ। ਝੋਟੀ ਬਹੁਤ ਚੰਗੀ ਹੈ। ਮੋੜ ਦੋ ਵੀਰ। ਥਣਾ ਵਿੱਚ ਪ੍ਰੋਪਰ ਗੈਪ ਹੈ। ਅਟਰ ਕੁਆਲਿਟੀ ਬਹੁਤ ਗੁੱਡ ਹੈ ਬਾਈ। ਥਣਾ ਵੀ ਚੈੱਕ ਕਰੋ ਮੇਰਾ ਵੀਰ, ਪ੍ਰੋਪਰ ਗੈਪ ਹੈ।
ਉਹ ਤੋਰੀ ਬਾਈ।
ਕੀ ਇਹਦੇ ਜੀ?
ਕੱਟਾ, ਇਹਦੇ ਮਗਰ ਕੱਟੀ ਆ।
ਅੱਛਾ, ਕੱਟੀ ਬਾਈ। ਪਰ ਤਾਂ ਵੀਰ
ਉਹ ਆ ਲੈ ਲੈ, ਸਿੰਘ ਬਣ ਗਿਆ। ਇਹ ਥੱਲੇ ਵੀ 15 ਕਿਲੋ ਦੁੱਧ ਹੋਊਗਾ, ਕੱਟੀ ਮਗਰ।
ਅੱਛਾ, ਪਹਿਲੇ ਸੂਏ ਕਿ ਦੂਜੇ?
ਦੂਜਾ ਜੀ।
ਅੱਛਾ, ਦੂਜਾ ਜੀ, ਨਾਲ ਕੱਟੀ ਹੈ ਵੀਰ।
ਸੁਣ ਲੈ ਵੀਰੇ, ਮਈਆਂ ਦੂਜੇ ਦੂਜੇ ਸੂਏ ਬੋਲਿਓ ਸਾਫ਼ ਹੁੰਦੀਆਂ ਸਾਰੀਆਂ, 14 14 15 15 ਕਿਲੋ ਤੋਂ ਚੱਲੀਆਂ ਨੇ ਵੱਡੀਆਂ ਮਈਆਂ। ਛੋਟੀਆਂ ਦੀ ਮੈਂ ਤੁਹਾਨੂੰ ਦੱਸ ਦਿੰਦਾ, ਇਹ ਮਈਆਂ ਦਿਖਾ ਦੇ, ਕੱਟੀਆਂ ਮਗਰ ਨੇ।
ਠੀਕ ਹੈ ਵੀਰ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਆਪ ਤੁਹਾਨੂੰ ਦਿਖਾਉਂਦੇ ਅਗਲਾ ਜਾਨਵਰ, ਬਹੁਤ ਹੀ ਚੰਗਾ ਬਾਈ, ਟੌਪ ਕੁਆਲਿਟੀ ਦਾ ਮਾਲ ਹੈ ਬਾਈਆਂ ਕੋਲੇ ਸਾਰਾ ਹੀ ਪ੍ਰੋਪਰ।
ਚਾਰ ਲਾਣੇਦਾਰ ਨੂੰ ਮੈਂ ਦੇ ਦੀ ਗਿਆ ਹਿਸਾਬ ਨਾਲ ਮੰਗੂ।
ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਝੋਟੀ ਦੀ ਤੇ ਪਿੱਠ ਪੁੜੇ ਤੋਂ ਬਹੁਤ ਚੰਗੀ ਹੈ ਬਾਈ। ਤੇ ਬਾਈ ਲਿਊਟੀ ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ, ਥਣਾ ਵਿੱਚ ਪ੍ਰੋਪਰ ਗੈਪ ਹੈ, ਟੌਪ ਕੁਆਲਿਟੀ ਦੀ ਝੋਟੀ।
ਅੱਠਾ ਤੋੜ ਦੋ ਝੋਟੀ।
ਕੀ ਹੈ ਵੀਰ?
13 ਆਹ ਲੈ ਮੁੰਡੇ ਦਾ ਸਕੈਨਰ।
ਕੱਟੀ ਜੀ। ਠੀਕ ਹੈ ਵੀਰੇ, ਕੱਟਾ ਹੀ ਚੈੱਕ ਕਰੋ ਬਾਈ, ਪਿਓਰ ਮੋਹਰਾ ਨਸਲ ਦਾ ਕੱਟਾ ਗੈਲ ਤੇ ਘਰਾਂ ਰੱਖਣ ਵਾਲਾ ਵੀਰੇ, ਪਾਲਣ ਵਾਲਾ।
ਆ ਦੂਈ ਵੀ ਖੋਲ ਦੋ ਵੀਰੇ।
ਤੇ ਇਸ ਤੋਂ ਬਾਅਦ ਤੁਹਾਨੂੰ ਹੁਣ ਅਗਲੀ ਝੋਟੀ, ਇਹ ਵੀ ਬਹੁਤ ਟੌਪ ਕਲਾਸ ਦੀ ਹੈ, ਚੈੱਕ ਕਰੋ ਮੇਰਾ ਵੀਰ। ਤੇ ਬਾਈਆਂ ਕੋਲੇ ਸਾਰੀਆਂ ਟੌਪ ਕਲਾਸ ਝੋਟੀਆਂ ਨੇ, ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਵਧੀਆ ਲੇਵੇ ਦੀ ਝੋਟੀ ਹੈ। ਮਾ ਲਿਆਓ ਵੀਰ। ਤੇ ਪਿਓਰ ਮੋਹਰਾ,
ਜੱਸੂ ਹੈਲੋ।
ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਥਣਾ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ,
ਆ ਗਿਣੀ ਪਹਿਲਾਂ 5000।
ਨਾਲ ਇਹਦੇ ਵੀਰ ਕੱਟੀ ਹੈ। ਚੈੱਕ ਕਰੋ ਮੇਰਾ ਵੀਰ, ਪਿਓਰ ਮੋਹਰਾ ਕੱਟੀ ਨਾਲ।
ਵੀਰ, ਇਹਦੇ ਥੱਲੇ ਦੁੱਧ ਕਿੰਨਾ ਜੀ?
ਆਹ ਦੱਸ ਦੋ ਭਾਈ, ਇੱਕ ਮਿੰਟ ਵੀਰੇ।
ਆ
ਇਹਦੇ ਥੱਲੇ ਦੁੱਧ ਜੀ?
ਦੱਸੋ ਮਾੜੀ ਇੰਟਰਵਿਊ ਦੇ ਦੁੱਧ 15 ਕਿਲੋ ਵੀਰੇ ਥੱਲੇ।
ਦੇਖੋ ਜੀ ਭਾ ਕੀ ਹਾਈਲੈਂਡ
ਅੱਛਾ, 15 ਲੀਟਰ ਦੁੱਧ।
ਹਾਂ ਜੀ ਹਾਂ।
ਤੇ ਇਹ ਕਿਹੜੇ ਸੂਏ ਜੀ?
ਇਹ ਦੂਜੇ ਸੂਏ ਵੀਰੇ ਵੀ।
ਅੱਛਾ, ਦੂਜੇ ਸੂਈ ਹੈ ਬਾਈ ਇਹ ਵੀ। ਝੋਟੀ ਦੇਖੋ ਮੇਰਾ ਵੀਰ, ਬਹੁਤ ਟੌਪ ਕਲਾਸ ਹੈ ਤੇ ਚੰਗਾ ਜਾਨਵਰ ਹੈ ਬਾਈਆਂ ਕੋਲੇ ਜੀ।
ਛਾਲ ਬੱਚਾ ਉਹ ਪਰਲਾ।
ਮੈਂ ਹਰਿਆਣਿਓਂ ਲਿਆਉਂਦੇ ਆ ਮਈਆਂ। ਆ ਤੋਰ ਕੇ ਵੀਰ ਮੈਂ ਯਾਰ ਗੁੱਤੂ ਪੜਾਕ ਮਈਆਂ ਨਹੀਂ ਹੈਗੀਆਂ ਦਿੰਦੇ।
ਲੱਖ ਮੈਂ 95 ਲੱਖ ਕਹਿੰਦਾ ਘਾਟਾ, ਮੈਂ ਯਾਰ ਲੱਖ ਦੀ ਹੁਣ।
ਦਰਸ਼ਨ ਸਵਾ ਲੱਖ ਸਵਾ ਲੱਖ ਦੀ ਵਿਕੂਗੀ। 2 ਘੰਟੇ ਰੁਕ ਜਾ, 1.25 ਲੱਖ ਦੀ ਵੇਚਣੀ।
ਬਾਈ ਬਹੁਤ ਹੀ ਟੌਪ ਕਲਾਸ ਝੋਟੀ ਇਹ ਵੀ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਤੇ ਝੋਟੀ ਬਾਈ ਬਹੁਤ ਚੰਗੀ ਹੈ। ਚੈੱਕ ਕਰੋ ਮੇਰਾ ਵੀਰ, ਲੇਵੇ ਦੀ ਬਹੁਤ ਚੰਗੀ ਹੈ ਝੋਟੀ, ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ।
ਅੱਜ ਨਹੀਂ, ਅੱਜ ਨਾ ਕਹੇ, ਵਿਕਰੀ ਵਾਲੀ ਆ ਇਹ, ਅੱਜ ਗਿਆ ਇਹ ਨਹੀਂ ਆਣੇ।
ਨਹੀਂ ਨਹੀਂ, ਚੱਲ ਐ ਕਰ ਲੈ ਯਾਰ, ਹੁਣ ਗੱਲ ਸੁਣ ਲੈ ਮੈਂ।
ਜਾਂ ਨਹੀਂ, ਮੈਂ ਜਿਹੜੀ ਗੱਲ ਕਹੀ ਯਾਰ,
ਮੇਰੀ ਯਾਰ ਐ ਨਹੀਂ ਪਤਾ ਕਿਹਨੂੰ ਸੁੱਟਣਾ ਬੱਚਾ ਫਿਰ।
ਮੈਂ ਦੇਖ ਪਤਾ ਮੇਰਾ ਜੀ ਚੁੱਪ ਕਰਕੇ ਬੱਚਾ ਥੱਲੇ ਕਰ ਦੂੰ
ਤੈਨੂੰ ਹੁਣ ਦੱਸ ਦਿੰਨਾ ਗੱਲ, ਇਹ ਵੀ ਅੱਗੇ ਪਏ ਨੇ ਮੱਛਰ ਲਿਖਾ ਦੇ
ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਹੈ,
ਉਹ ਤੈਂ ਦੇਖਣੀ ਆ ਵੀ 10 ਪੈਣੀਆਂ 12 ਪੈਣੀਆਂ, ਉਹਦਾ ਤੈਂ ਦੇਖਣੀ ਆ, ਪਰ
10ਵੀਂ ਪੜ੍ਹੀ ਹੈ,
ਥਣਾਂ ਵਿੱਚ ਪ੍ਰੋਪਰ ਗੈਪ ਹੈ।
ਜੇ ਤੈਨੂੰ 2 ਰੁਪਏ ਦਿੰਦੀ ਆ ਤਾਂ ਹੈ।
10ਵੀਂ ਪੜ੍ਹੀ ਹੈ ਅੱਗੇ ਵੇਚ।
ਤੇਰੇ ਕੋਲੇ ਆ ਸਭ ਕੁਝ ਪੁੱਤ, ਚਾਦਰ ਨਹੀਂ ਦਿੱਤੀ, ਹੁਣ ਤੂੰ ਨਹੀਂ ਇਹਦੇ ਜਿਹੜਾ ਲੰਮਾ ਹੋਇਆ ਫੇਰ।
ਉਹ ਨਹੀਂ ਚਾਚਾ, ਵੇਚਣੀ ਆ ਗਾਹਾਂ।
ਉਹ ਯਾਰ ਕਾਹਨੂੰ ਹੋਣੀ, ਉਹ ਯਾਰ ਮੈਂ ਯਾਰ ਕੀ ਫਾਇਦਾ ਮੈਨੂੰ, ਕਾਹਨੂੰ ਹੋਣੀ ਨਹੀਂ, ਮੈਨੂੰ ਪਤਾ ਉਹ ਵੀ ਮੈਂ ਇੱਕ ਧੱਕੇ ਨਾਲ ਬੱਚਾ ਛੱਡੂਗਾ ਜਾਂ ਬੋਲ ਕੇ ਤਾਂ ਕਹੀ ਮੈਂ ਤਾਂ ਇੱਕ ਉੱਠ ਕੇ ਆ ਗਿਆ ਇੱਧਰ ਤੇ ਵੀ ਚੱਲ ਜੇ ਤੇਰਾ ਮਨ ਖੁਸ਼ ਆ ਤਾਂ ਬੱਚਾ ਲਾ ਦੇ।
ਗੱਲ ਤਾਂ ਸੁਣ ਲੈ, ਇੱਧਰ ਤਾਂ ਸੁਣ ਲੈ।
ਉਹ ਬਰੀਕ ਆ, ਕੀ ਦੇਖੀ ਜਾਂਦਾ, ਕੌਣ ਹਟੂ ਤੇਰੇ ਕੋਲੋਂ?
ਵਿਕਰੀ ਵਾਲੇ ਆ ਬਾਈ, ਬੋਣੀ ਆ ਡੰਗਰ ਜ਼ਿਆਦੇ ਨੇ ਸੀਗਾ ਵੀ ਅਸੀਂ ਖਾਲੀ ਕਰ ਲਈ ਲੋਕ ਵੇਚ ਕੇ
ਹਾਂ, ਦੁੱਧ ਵਾਲੀ ਆ, ਦੁੱਧ ਵੀ 12-13 ਕਿਲੋ ਦੇ ਦੂਗੀ।
ਨਾ ਘੱਟ ਨਹੀਂ ਹੋਣੀ ਹੈਗੀ ਇਹ।
ਬਾਈ। ਤੇਰਾ ਤਾਂ ਹੁਣ ਹੋਊ ਕੰਡੇ ਵਾਲਾ।
ਚਲੋ ਬਾਈ 13, ਆਪਾਂ 12 13 ਹੀ ਕਿਹਾ ਬਾਈ ਜੀ।
15 ਕਿਲੋ ਦੇ ਦੂਗੀ ਜੀ।
ਤੇ ਇਹਦਾ ਕੀ ਹਿਸਾਬ ਦਾ ਵੀਰ ਝੋਟੀ ਦਾ ਜੀ?
ਹਾਂਜੀ, ਤੇ ਹਾਂ ਨਾ 1,30,000 ਦੀ,
ਕੀ ਹਿਸਾਬ ਕਿਤਾਬ ਹੈ?
ਆ ਸਕੈਨਰ ਦੇਈ
ਅੱਛਾ ਜੀ, ਤੇ ਦੁੱਧ ਕਿੰਨਾ ਥੱਲੇ ਵੀਰੇ ਤੇ?
14 ਕਿਲੋ
ਅੱਛਾ, 14। ਨਾਲ ਕੀ ਵੀਰੇ ਤੇ?
ਕੱਟਾ ਜੀ, ਬਾਕੀ
ਅੱਛਾ ਜੀ, ਨਾਲ
ਇਹ ਤੇਰੇ ਚ
ਕੇਬਲ ਜਾਊ ਨਾਲ।
ਠੀਕ ਹੈ ਬਾਈ।
ਠੀਕ ਨੀ ਕੰਮ ਚੱਲੂਗਾ ਖਪਾਉਣ ਨੂੰ।
ਹਾਂ, ਤੇ ਬਾਈ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਹੈ ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀ, ਚਾਰਾਂ ਵਿੱਚ ਚੈੱਕ ਕਰੋ।
ਤੈਂ ਲੈਣੀ ਆ ਆਹ ਝੋਟੀ ਲੈ ਵੀਰੇ, ਦਹੀਂ ਸਕੈਨਰ ਇੱਧਰ ਮਿਲੇ।
ਕਲਾਸ ਮੋਹਰਾ ਨਸਲ ਦੀ ਝੋਟੀ ਚੈੱਕ ਕਰੋ ਮੇਰਾ ਵੀ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੈੱਕ ਕਰੋ ਮੇਰਾ ਵੀਰ,
ਮੈਂ ਤਾਂ ਨਾਸਰ ਦੀ ਲੈ ਕੇ ਜਾਉੜ ਉੱਤੇ ਆ ਮੈਂ ਜੀ ਗੈਸ ਬਾਜੀ ਦਾ ਮਾਰੋ ਇੱਥੇ ਰਹਿ ਲੈ ਕੇ
ਚੰਗਾ ਜਾਨਵਰ ਹੈ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਚੰਗੀ ਹੈ, ਲੇਵੇ ਦੀ ਵੀ ਬਹੁਤ ਚੰਗੀ ਹੈ।
ਲੁੱਟਣ ਦਾ ਤੁਰੇ ਫਿਰਦੇ ਨੇ, ਐ ਕਰਦੇ
ਆਪ ਨੂੰ ਉਹ ਕੰਮ ਬਾਰੇ ਨਹੀਂ ਪਤਾ, ਇਹ ਬਾਈ ਕਹਿੰਦਾ ਉਹ ਕੰਮ ਸਾਰਾ ਲੋਟ ਤੁਹਾਡਾ ਉੱਥੇ ਪਿੰਡਾਂ ਚ ਵੀ ਨਹੀਂ ਮਿਲੇ।
ਸਾਨੂੰ ਉਹਦੇ ਬਾਰੇ ਨਹੀਂ ਪਤਾ ਜੀ, ਅਸੀਂ ਵੱਡੀ ਦੇਖ ਕੇ ਚੜ੍ਹ ਜਾਂਦੇ ਹਾਂ।
ਪਰਮ ਵੀਰ ਇਹਦਾ ਕੀ ਹਿਸਾਬ ਦਾ ਵੀਰ ਝੋਟੀ ਦੇ?
ਇਹ ਚੌਗੀ ਆ ਮੂੰਹੋਂ, ਪਰਸੋਂ ਸੂ ਗਈ ਆ, ਪਲੂਣਾ ਕੱਟੀ ਦੇ।
ਅੱਛਾ ਜੀ, ਤੇ ਚੈੱਕ ਕਰੋ ਬਾਈ, ਜਾਨਵਰ ਬਹੁਤ ਚੰਗਾ ਹੈ।
ਦੇਖ ਬਾਅਦ
ਤੇ ਦੁੱਧ ਕਿੰਨਾ ਵੀਰੇ ਥੱਲੇ?
ਦੁੱਧ 10 ਕਿਲੋ ਸਟਾਰਟ ਆ ਆਪਣਾ, ਝੂਠ ਵਾਲਾ ਕੰਮ ਹੈ ਹੀ ਨਹੀਂ।
ਅੱਛਾ, ਤੇ ਕਿੰਨਾ ਕੱਢ ਦੂ ਤੁਹਾਡੇ ਨਾਲ?
ਦੁੱਧ 13 ਕਿਲੋ ਦੇ ਦੂਗੀ
ਦੇ ਦੂਗੀ। ਤੇ ਨਾਲ ਕੀ ਹੈ?
ਨਾਲ ਕੱਟਾ ਜੀ।
ਨਾਲ ਵੀਰ ਕੱਟਾ ਇਹਦੇ, ਮੋਹਰਾ ਨਸਲ ਦਾ ਪਿਓਰ। ਚੈੱਕ ਕਰੋ ਮੇਰਾ ਵੀਰ,
ਆ ਦੇਖੀ ਵੀਰੇ, ਤੈਨੂੰ ਕੁਆਲਿਟੀ ਦਿਖਾ ਮੈਂ, ਇੱਧਰ ਮਾਰੀ ਕੈਮਰਾ, ਨਸਾਂ ਮੈਂ ਇਹਦੇ।
ਬਾਈ ਨਸਾ ਦੇਖੋ, ਬਹੁਤ ਹੀ ਪਤਲੇ ਜੰਮ ਦੀ ਝੋਟੀ ਹੈ ਇਹ। ਜਾਨਵਰ ਦੇਖੋ ਬਾਈ, ਫੁੱਲ ਪਿਓਰ ਮੋਹਰਾ ਨਸਲ ਦਾ। ਤੇ ਬਾਈਆਂ ਕੋਲੇ ਸਾਰੀਆਂ ਝੋਟੀਆਂ ਟੌਪ ਕਲਾਸ ਨੇ ਤੇ ਬਾਈਆਂ ਕੋਲੇ ਮਾੜਾ ਕੋਈ ਡੰਗਰ ਹੈ ਹੀ ਨਹੀਂ। ਇਹ ਵੀ ਜਾਨਵਰ ਦੇਖੋ, ਚੈੱਕ ਕਰੋ ਬਾਈ, ਚੈੱਕ ਕਰੋ ਮੇਰਾ ਵੀਰ।
ਦੂਜਾ ਸੂਆ ਝੋਟੀ ਹੈ, ਦੇਖ ਜਗਾੜ, ਦੂਜੇ ਸੂਏ 12 ਕਿਲੋ ਦੁੱਧ ਤਿਆਰ ਆ।
ਇਹ ਦੂਜੇ ਸੂਏ ਵੀਰੇ? ਅੱਛਾ ਜੀ, ਤੇ ਇਹਦਾ ਕਿੰਨਾ ਮੁੱਲ ਹੈ ਪਰਮ ਬਾਈ?
ਹੈ ਜੀ, ਇਹ ਮੁੱਲ ਨਹੀਂ ਕਰਨਾ, 1,30,000 ਦੀ ਜੱਸ ਨੂੰ ਇਹ ਨਹੀਂ ਤਾਂ ਮੁੱਲ ਕਰਦੇ ਨਹੀਂ, 25 ਦੇ ਦਾਂਗੇ 5।
ਇਹਦਾ ਮੁੱਲ ਕਿੰਨਾ? ਅੱਛਾ ਅੱਛਾ, ਯੈਸ ਨੋ ਆ ਵੀਰ। ਅੱਛਾ ਜੀ, ਇਹ ਕਿਹੜੇ ਸੂਏ ਵੀਰੇ ਇਹ ਅਗਲੀ ਝੋਟੀ?
ਹਾਂ, ਇਹ ਦੂਜਾ ਸੂਆ ਨੇ, ਇਹ 2.5 ਲੱਖ ਰੁਪਏ ਦੀਆਂ ਜੱਸ ਨੂੰ ਦੇ ਦਾਂਗੇ ਦੋਏ।
ਅੱਛਾ ਜੀ, ਅੱਛਾ ਜੀ। ਤੇ ਬਾਈ ਬਹੁਤ ਹੀ ਟੌਪ ਕਲਾਸ ਦੇ ਜਾਨਵਰ ਨੇ ਬਾਈ ਕੋਲੇ।
ਆ ਮੈਂ ਹੌਲੇ ਪੜਤੇ ਵਾਲੀ ਆ ਗਈ, ਇਹਨੇ ਹੌਲਾ ਪੜਤਾ ਲਾਉਣਾ।
ਅੱਛਾ ਜੀ, ਇਹ ਵੀ ਲੋਟੀ ਵੱਲੋਂ ਬਾਈ ਬਹੁਤ ਚੰਗੀ ਹੈ।
ਦੂਜਾ ਸੂਆ ਸਾਹਬ ਬਹੁਤਾ ਦੁੱਧ ਵਾਲੀ ਮੈਂ ਆ।
ਤੇ ਹਾਂਜੀ, ਇਹਦਾ ਕਿੰਨਾ ਦੁੱਧ ਕਿੰਨਾ ਥੱਲੇ ਇਹਦੇ ਫਿਰ?
ਇਹ ਦੁੱਧ 10 ਕਿਲੋ ਸਟਾਰਟ ਆ, ਪਰਸੋਂ ਹੀ ਸੂਈ ਆ।
ਅੱਛਾ ਜੀ, ਕਿੰਨੇ ਕੁ ਤੱਕ ਪਹੁੰਚ ਹੋ ਜੀ ਇਹ?
13 ਕਿਲੋ ਇਹਦੇ ਦੂਜੇ
13 ਕਿਲੋ। ਨਾਲ ਕੀ ਵੀਰੇ ਤੇ?
ਨਾਲ ਕੱਟਾ ਜੀ।
ਅੱਛਾ ਜੀ, ਤੇ
ਉਹ 40 ਕਿਲੋ ਦੁੱਧ ਦੇ ਦੇਣਗੀਆਂ ਯਾਰ ਤਿੰਨੇ ਐਨ ਖਰਾ।
ਅੱਛਾ ਤਿੰਨੇ ਜੀ। ਤੇ ਇਹਦਾ ਮੁੱਲ ਕਿੰਨਾ ਲਾਸਟ ਵਾਲੀ?
ਇਹ 1.15 ਦੀ ਹਾਂ ਨਾ।
ਅੱਛਾ ਜੀ, ਹਾਂ ਨਾ ਵੀਰੇ ਠੀਕ ਹੈ।
ਆਓ ਮਾਰਦੇ ਵੱਡੀਆਂ ਝੋਟੀਆਂ ਦੇ ਕੈਮਰਾ।
ਤੇ ਬਾਈ ਬਹੁਤ ਹੀ ਚੰਗੇ ਜਾਨਵਰ ਨੇ ਬਾਈਆਂ ਕੋਲੇ, ਸਾਰੀ ਟੌਪ ਕਲਾਸ ਝੋਟੀਆਂ ਨੇ ਮੋਹਰਾ ਨਸਲ ਦੀਆਂ।
ਆ ਲੈ ਬਾਈ ਇੱਕ ਪਾ ਲਈ, ਮੈਂ ਤੈਨੂੰ ਫੜਾਉਣਾ।
ਆਹ ਚੈੱਕ ਕਰੋ ਮੇਰਾ ਵੀਰ, ਝੋਟੀ ਬਹੁਤ ਚੰਗੀ ਹੈ ਤੇ ਲੇਵੇ ਦੀ ਬਹੁਤ ਚੰਗੀ ਬਾਈ।
ਇਹ ਚ ਪਾ ਲਈ ਇਕੱਠੇ ਕਰਕੇ, ਮੈਂ ਤੈਨੂੰ ਦੱਸਦਾ।
ਇਹਦੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਤੇ ਬਾਕੀ ਬਾਈ ਜਾਨਵਰ ਬਾਈਆਂ ਕੋਲੇ ਸਾਰੀ ਟੌਪ ਕਲਾਸ ਨੇ।
ਆ ਦੇਖੀ, ਆ ਵੀ ਕੱਟੀ ਚੌਂਕੀ ਆ, ਦੂਜਾ ਸੂਆ।
ਅੱਛਾ, ਇਹ ਚੌਗੀ ਹੈ ਵੀਰੇ? ਚੈੱਕ ਕਰੋ ਬਾਈ, ਆਪਾਂ ਤੁਹਾਨੂੰ ਦਿਖਾਈ ਸੀਗੀ ਇਹ ਵੀ ਜਾਨਵਰ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ ਥਣਾ, ਤੇ ਇਹਦੀ ਵੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ।
ਇਹਦੇ ਵੀ ਮਾਰ ਦੇ ਕੈਮਰਾ, ਸਿੰਗੀਆਂ ਸੁੰਗੀਆਂ ਦਿਖਾ ਦੇ ਯਾਰ।
ਤੇ ਬਾਕੀ ਵੀਰ ਸਿੰਗਾਂ ਤੋਂ ਵੀ ਸਾਰੀਆਂ ਟੌਪ ਕਲਾਸ ਝੋਟੀਆਂ ਨੇ ਤੇ ਬਾਈਆਂ ਕੋਲੇ ਸਾਰੇ ਜਾਨਵਰ ਚੰਗੇ ਨੇ, ਪਿਓਰ ਮੋਹਰਾ। ਤੇ ਬਾਈ ਹਰਿਆਣੇ ਤੋਂ ਲੈਂਦੇ ਬਾਈ ਸਾਰੀ?
ਮਈਆਂ ਹਰਿਆਣੇ ਹੋਈ ਸਾਰੀਆਂ, ਮੈਂ ਨਹੀਂ ਉਰੋਂ ਲੈਂਦੇ ਹੈਗੇ ਆਪਾਂ।
ਅੱਛਾ ਜੀ, ਅੱਛਾ ਜੀ।
ਮੈਂ ਪਾਉਣਾ ਬਾਈ ਆ ਤੈਨੂੰ ਫੜਾ ਦੇਣਾ।
ਤੇ ਚੰਗੇ ਹੀ ਜਾਨਵਰ ਨੇ ਬਾਈਆਂ ਕੋਲੇ, ਸਿੰਗਾਂ ਪੱਖੋਂ ਵੀ ਕੋਈ ਘਾਟ ਨਹੀਂ ਬਾਈ। ਚੈੱਕ ਕਰੋ ਮੇਰਾ ਵੀਰ।
50,000 ਰੁਪਏ ਪਾ ਗਿਆ ਉਹਨੂੰ ਕੁਛ।
ਤੇ ਨਾਲ ਕਟਰ ਵੀ ਪੂਰੇ ਪਿਓਰ ਮੋਹਰਾ ਨਸਲ ਦੇ। ਚੈੱਕ ਕਰੋ ਮੇਰੇ ਜਾਨਵਰ ਸਾਰੇ ਚੰਗੇ ਨੇ, ਟੌਪ ਕਲਾਸ ਨੇ। ਤੇ ਪਰਮ ਬਾਈ ਦਾ ਆਪਾਂ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦੇਣਾ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਚੰਗੇ ਜਾਨਵਰ ਨੇ ਬਾਈ ਕੋਲੇ, ਸਾਰੀ ਟੌਪ ਕਲਾਸ ਮੋਹਰਾ
ਖੜ ਜੀ ਇੱਕ ਮਿੰਟ ਜਿਹਦੀ ਮੈਂ ਕੋਈ 25 ਦੀ ਵਿਕਦੀ
ਝੋਟੀਆਂ ਸਾਰੀਆਂ ਟੌਪ ਕਲਾਸ ਨੇ। ਤੇ ਬਾਈਆਂ ਦਾ ਆਪਾਂ ਥੋੜਾ ਨੰਬਰ ਸ਼ੇਅਰ ਕਰ ਲੈਣਾ ਪਰਮ ਬਾਈ ਦਾ, ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਚੰਗੇ ਜਾਨਵਰਾਂ ਨੇ ਬਾਈ ਕੋਲੇ, ਖੜੇ ਹੀ ਰਹਿੰਦੇ ਘਰੇ 5-7 ਡੰਗਰ 10। ਚੈੱਕ ਕਰੋ ਮੇਰਾ ਵੀਰ, ਜਾਨਵਰ ਸਾਰੇ ਪਿਓਰ ਮੋਹਰਾ ਨਸਲ ਦੇ। ਤੇ ਆਜੋ ਮੇਰਾ ਵੀਰ, ਪਰਮ ਬਾਈ ਨੂੰ ਲੈਂਦੇ ਆਪਾਂ ਸਲਾਹ, ਹੁਣ ਪੂਰਾ ਨੰਬਰ ਉਹਦਾ।
ਉਹ ਚੱਲਦੀ ਬਈ ਇੱਕ ਜਾਂਦੀ ਹੋਊ। ਹਾਂਜੀ, 9915072685, 9915072685।
ਤੇ ਆਪਣਾ ਵੀਰੇ ਮੋਬਾਈਲ ਨੰਬਰ ਸ਼ੇਅਰ ਕਰ ਦਿਓ। ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ। ਤੇ ਆਪਣਾ ਪਿੰਡ ਵਗੈਰਾ ਸ਼ੇਅਰ ਕਰ ਦੂੰਗਾ ਵੀ ਕਿਹੜਾ?
ਪਿੰਡ ਟੋਡਰਪੁਰ ਆ ਜੀ, ਜ਼ਿਲ੍ਹਾ ਲੁਧਿਆਣਾ, ਸ਼ਹਿਰ ਸਾਨੂੰ ਸਮਰਾਲਾ ਪੈਂਦਾ।
ਅੱਛਾ ਜੀ,
ਜੇ ਠੋਡੇ ਵਾਲੀ ਸਾਈਡੋਂ ਜਾਈਏ, ਹੇਡੋਂ ਤੋਂ ਪੁਲ ਉੱਤਰਦੀ ਸਾਰ ਤੇ ਇੱਧਰ ਯੂ ਟਰਨ ਮੁੜਦੀ ਆ ਡਰਾਈਵਰ ਸਾਈਡ, ਸਿੱਧਾ ਪਿੰਡ ਟੋਡਰਪੁਰ ਨੂੰ ਜਾਂਦਾ ਜੀ।
ਅੱਛਾ ਅੱਛਾ, ਹਾਂਜੀ, ਅੱਛਾ ਜੀ, ਠੀਕ ਹੈ ਵੀਰੇ। ਤੇ ਵੀਰੇ ਆਪਣਾ ਪੰਜ ਸੱਤ ਡੰਗਰ ਖੜੇ ਰਹਿੰਦੇ ਆਪਣੇ ਕੋਲੇ?
ਆਪਣੇ ਕੋਲ ਮਈਆਂ 12 13 ਹੁੰਦੀਆਂ ਨੇ ਜੀ।
ਅੱਛਾ, ਖੜੀਆਂ ਹੁੰਦੀਆਂ ਤੇ ਸਾਰੇ ਡੰਗਰ ਹਰਿਆਣੇ ਤੋਂ ਹੀ ਆਉਂਦੇ ਵੀਰੇ ਆਪਣੇ?
ਹਾਂ, 24 ਘੰਟੇ ਮਈਆਂ ਹਰਿਆਣੇ ਜੀ, ਮੈਂ ਇੱਧਰੋਂ ਕੋਈ ਨਹੀਂ ਲੈਂਦਾ।
ਅੱਛਾ, ਠੀਕ ਹੈ ਵੀਰੇ, ਤੇ ਧੰਨਵਾਦ ਵੀਰੇ।
ਹਾਂ,
ਤੇ ਬਾਕੀ ਕੰਟੈਕਟ ਕਰ ਸਕਦੇ ਬਾਈ ਤੁਹਾਡੇ ਨਾਲ ਹਰ ਇੱਕ?
ਜਦ ਮਰਜੀ ਵੀਰੇ ਘਰੇ ਆ ਜੇ ਬੰਦਾ, ਮੈਨੂੰ ਫੋਨ ਕਰਕੇ ਆਵੇ ਪਰ।
ਠੀਕ ਹੈ, ਠੀਕ ਠੀਕ ਹੈ ਵੀਰੇ, ਓਕੇ, ਧੰਨਵਾਦ।
ਧੰਨਵਾਦ। ਖਿੱਚ ਫੋਟੋ।
ਸਾਰੀਆਂ ਹੀ ਟੌਪ ਕਲਾਸ ਨੇ, ਟੌਪ ਕਲਾਸ ਝੋਟੀਆਂ ਨੇ ਪਰਮ ਬਾਈ ਕੋਲੇ। ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦੇਣੀ ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਤੇ ਚੰਗੇ ਜਾਨਵਰ ਨੇ ਬਾਈ ਕੋਲੇ ਸਾਰੇ ਤੇ ਪੂਰੇ ਤਸੱਲੀ ਬਖਸ਼ ਨੇ ਬਾਈ ਕੋਲ ਤੇ ਹਰ ਟਾਈਮ 5-10 ਡੰਗਰ ਘਰੇ ਹੁੰਦੇ ਨੇ ਬਾਈ ਕੋਲੇ ਅਵੇਲੇਬਲ। ਤੇ ਬਾਈ ਨਾਲ ਤੁਸੀਂ ਕੰਟੈਕਟ ਜ਼ਰੂਰ ਕਰ ਲਿਓ ਮੇਰਾ ਵੀਰ। ਤੇ ਪਿੰਡ ਬਾਈ ਦਾ ਆਪਾਂ ਸ਼ੇਅਰ ਕਰਤਾ ਤੁਹਾਡੇ ਨਾਲ ਜੀ, ਤੇ ਮੋਬਾਈਲ ਨੰਬਰ ਵੀ ਸ਼ੇਅਰ ਕਰਤਾ ਤੁਹਾਡੇ ਨਾਲ ਜੀ। ਤੇ ਘਰੇ ਰੱਖਣ ਵਾਲੇ ਪਸ਼ੂ ਨੇ ਸਾਰੇ ਵੀਰ। ਤੇ ਲੇਵੇ ਦੀਆਂ ਸਾਰੀਆਂ ਝੋਟੀਆਂ ਟੌਪ ਕਲਾਸ ਨੇ ਬਾਈ, ਅਟਰ ਕੁਆਲਿਟੀ ਜਾਨਵਰ ਨੇ ਬਾਈ ਕੋਲੇ ਸਾਰੇ।
ਆਹ ਲਾਂਗ ਦੇ ਆਸ-ਪਾਸ ਵਾਲਾ ਤਾਂ ਹੈਗਾ। ਦੇਖੋ ਕੱਟੀ ਬਹੁਤ ਚੰਗੀ ਦੀ ਵੇਚਤੀ, ਛੋਟੀ ਤਾਜੀ ਸੂਈ ਹੋਈ ਪਾ ਆਓ ਕੱਟੀਆਂ ਦੀ ਦੁੱਧ ਦੇ ਦਿੰਦੀ ਆ।
ਲੇਵੇ ਦੀ ਬਹੁਤ ਚੰਗੀ ਸੀਗੀ, ਝੋਟੀਆਂ ਬਾਈ ਕੋਲੇ ਸਾਰੀਆਂ ਟੌਪ ਕਲਾਸ।
ਨਾ ਉਹ ਉਧਰ ਆ ਬਾਈਆਂ ਦੀ, ਉਹ ਪੁੱਛ ਲਓ। ਮੈਂ ਕੋਈ ਚੱਕਰ ਨਹੀਂ, ਓਕੇ ਆ ਵੀਰੇ।